ਇਸ ਪੰਜਾਬ ਦੀ ਧਰਤੀ ਨੇ ਆਪਾਂ ਸਾਰਿਆਂ ਨੂੰ ਔਰ ਮੈਨੂੰ ਵੀ ਬੜਾ ਕੁਝ ਦਿੱਤਾ, ਔਰ ਜਿੱਥੇ ਕਾਰੋਬਾਰ ਦਿੱਤਾ ਉਥੇ ਸਿਆਸਤ ਦੇ ਵਿੱਚ ਵੀ ਬਾਰ-ਬਾਰ ਜਿਤਾਇਆ। ਮੈਂ ਰਿਣੀ ਆ ਉਹਨਾਂ ਲੋਕਾਂ ਦਾ। ਲੇਕਿਨ ਅੱਜ ਮੈਂ ਉਹ ਐਮਐਲਏਸ਼ਿਪ, ਐਮਪੀਸ਼ਿਪ, ਵਜ਼ੀਰੀ ਜੇ ਹੰਢਾਈ ਹੈ, ਉਹ ਯਾਰ ਚੰਗੀ ਤਰ੍ਹਾਂ ਕੀਲੀ ਤੇ ਟੰਗ ਕੇ ਆਇਆ ਕਿ ਕਿਸਾਨਾਂ ਦੀ ਔਰ ਪੰਜਾਬ ਦੀ ਗੱਲ ਕਰੀਏ। ਬਹੁਤ ਲੋਕ ਬਣੇ, ਕਈ ਬਾਹਰ ਬਣੇ, ਔਰ ਦੁੱਖ ਹੁੰਦਾ ਬਣਿਆ ਮੈਂ ਵੀ, ਲੇਕਿਨ ਉਹ ਨਹੀਂ ਕਰ ਪਾਇਆ ਜੋ ਕਰਨਾ ਚਾਹੀਦਾ ਸੀ। ਔਰ ਇਹ ਵੇਖਿਆ ਗਿਆ ਕਿ ਪੰਜਾਬ ਰੇਗਿਸਤਾਨ ਬਣਨ ਨੂੰ ਜਾ ਰਿਹਾ ਜੇ ਸਾਡਾ ਪਾਣੀ ਦੀ ਖਪਤ ਇਸੇ ਤਰ੍ਹਾਂ ਰਹੀ। ਇਸ ਕਰਕੇ ਇੱਕ ਵਾਰ ਮੌਕਾ ਮਿਲਿਆ ਵਿਧਾਨ ਸਭਾ ਦੀ ਕਮੇਟੀ ਦਾ ਪ੍ਰਧਾਨ ਬਣਨ ਦਾ। ਉਹ ਢਾਈ ਸੌ ਪੇਜ ਦੀ ਰਿਪੋਰਟ, ਪੰਜਾਹ ਪੁਆਇੰਟ, ਇੱਕ ਸੌ ਅਠਾਈ ਘੰਟੇ ਕੰਮ ਕੀਤੇ। ਤਿੰਨਾਂ ਮਹੀਨਿਆਂ ਦੇ ਵਿੱਚ ਕਮੇਟੀ ਨੇ ਆਪਣੀ ਰਿਪੋਰਟ ਦਿੱਤੀ ਆ, ਜਿਹੜੀ ਪਾਣੀ ਦੀ ਸਾਂਭ ਸੰਭਾਲ ਔਰ ਪਾਣੀ ਪੰਜਾਬ ਦਾ ਬਚਾਇਆ ਕਿੱਦਾਂ ਜਾਵੇ। ਮੈਂ ਜਦੋਂ ਦਾ ਰਾਜਨੀਤੀ ਚ ਆਇਆ, ਫਸਲੀ ਵਿਭਿੰਨਤਾ ਦੀ ਗੱਲ ਉੱਨੀ ਸੌ ਤਿਰਾਸੀ ਤੋਂ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਹਰ ਵਾਰ ਕੀਤੀ, ਲੇਕਿਨ ਨਤੀਜਾ ਨਤੀਜਾ ਜ਼ੀਰੋ। ਇਲੈਕਸ਼ਨ ਤੋਂ ਪਹਿਲਾਂ ਫਸਲੀ ਵਿਭਿੰਨਤਾ, ਜ਼ਿਮੀਂਦਾਰ ਦਾ ਛੁਟਕਾਰਾ ਝੋਨੇ ਔਰ ਕਣਕ ਤੋਂ ਲਿਆ ਕਰਾਇਆ ਜਾਵੇ, ਲੇਕਿਨ ਹੋਇਆ ਕੋਈ ਵਿਸ਼ੇਸ਼ ਨਹੀਂ। ਤੇ ਮੌਕਾ ਮਿਲਿਆ ਮੈਨੂੰ ਆਪਣੇ ਲੈਵਲ ਦੇ ਉੱਤੇ, ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰਕੇ ਕਰਨਾ ਚਾਹੁੰਦਾ ਕਿ ਬਹੁਤ ਸਾਰੇ ਇੱਥੇ ਕਿਸਾਨ ਕੋਈ ਮੈਨੂੰ ਸਟੇਜ ਤੇ ਵੀ ਮਿਲੇ ਕਿ ਭਾਈ ਤੁਹਾਡੀ ਚੁਕੰਦਰ ਬੀਜੀ ਸੀ, ਪੰਦਰਾਂ ਹਜ਼ਾਰ ਏਕੜ ਰਕਬਾ ਚੁਕੰਦਰ ਹੇਠ, ਕਣਕ ਨਾਲੋਂ ਦੁੱਗਣੀ ਆਮਦਨ ਜ਼ਿਮੀਂਦਾਰ ਦੀ, ਤੇ ਹਰ ਸਾਲ ਅਸੀਂ ਪੰਦਰਾਂ ਹਜ਼ਾਰ ਏਕੜ ਉਹਦੀ ਚੀਨੀ ਬਣਾਉਂਦੇ ਆ ਰਾਣਾ ਸ਼ੂਗਰ ਦੇ ਵਿੱਚ। ਮੈਂ ਸਮਝਦਾ ਇੱਦਾਂ ਦੇ ਉਪਰਾਲੇ ਸਰਕਾਰਾਂ ਨੂੰ ਵੀ ਕਰਨੇ ਚਾਹੀਦੇ ਆ, ਲੇਕਿਨ ਹੋ ਨਹੀਂ ਰਹੇ, ਹੋ ਨਹੀਂ ਰਹੇ। ਔਰ ਅੱਜ ਮੈਂ ਜੇ ਮਾਲਵੇ ਦੀ ਧਰਤੀ ਤੇ ਆਇਆ, ਤੁਹਾਡੇ ਦਰਸ਼ਨ ਹੋਏ ਆ, ਇੱਕ ਤੇ ਮੈਂ ਵੇਖੋ ਤੁਹਾਨੂੰ ਮਿਲ ਨਹੀਂ ਪਾਇਆ ਹਾਲੇ ਸਵਾਰ ਕੇ। ਸਵਾਰ ਕੇ ਮਿਲਣ ਦਾ ਮਤਲਬ ਕਿ ਰਾਣਾ ਜਿਹਨੂੰ ਮਿਲਦਾ ਉਹਨੂੰ ਜੱਫੀ ਪਾ ਕੇ ਮਿਲਦਾ। ਵੀਰੋ, ਉਹ ਵੀ ਕੰਮ ਕਰਾਂਗੇ, ਤੁਹਾਡੇ ਨਾਲ ਪਿਆਰ ਪਾਉਣ ਲਈ ਆਏ ਆ। ਲੇਕਿਨ ਮੈਂ ਇੱਕ ਗੱਲ ਕਰਨੀ ਚਾਹੁੰਦਾ ਕਿ ਸਾਡਾ ਕਿਸਾਨ ਤੇਰਾਂ ਮਹੀਨੇ ਦਾ ਸੰਘਰਸ਼ ਕੀਤਾ, ਜੇ ਪੀੜਾ ਸੀ ਤਾਂ ਕੀਤਾ। ਹੁਣ ਡੱਲੇਵਾਲ ਸਾਹਿਬ ਮਰਨ ਵਰਤ ਤੇ, ਲੇਕਿਨ ਹਾਲੇ ਵੀ ਸਰਕਾਰ ਸੀਰੀਅਸ ਨਹੀਂ। ਕਿਸਾਨ ਦਾ ਹਾਲ ਮਾੜਾ ਹੈ, ਸਾਰੇ ਜਾਣਦੇ ਆ। ਔਰ ਕਈ ਦਫਾ ਸਟੇਜਾਂ ਦੇ ਉੱਤੇ ਵੱਡਾ ਕਿਸਾਨ ਔਰ ਛੋਟੇ ਕਿਸਾਨ ਦੀਆਂ ਗੱਲਾਂ ਹੋ ਜਾਂਦੀਆਂ। ਬਈ ਕਿਸਾਨ ਤਾਂ ਕਿਸਾਨ ਆ, ਵੱਡਾ ਕੀ ਛੋਟਾ ਕੀ, ਕਿਸੇ ਕੋਲ ਚਾਰ ਕਿੱਲੇ ਤਾਂ ਕਿਸੇ ਕੋਲ ਅੱਠ ਆ, ਕਿਸੇ ਕੋਲ ਦਸ ਹੋਣਗੇ, ਪੰਦਰਾਂ ਹੋਣਗੇ, ਤੇ ਉਹ ਵੱਡਾ ਨਹੀਂ ਹੋ ਜਾਂਦਾ। ਔਰ ਮੈਂ ਸਮਝਦਾ ਹਰ ਕਿਸਾਨ ਦੀ ਜ਼ਮੀਨ ਵਧਣੀ ਚਾਹੀਦੀ ਆ। ਲੇਕਿਨ ਗੱਲ ਆ, ਅੱਜ ਘਰ ਚਲਾਉਣ ਦੇ ਲਾਲੇ ਪਏ ਆ, ਇਹਦੇ ਬਾਰੇ ਸੋਚਣਾ ਪਊਗਾ। ਔਰ ਉਸ ਸੋਚ ਨੂੰ ਕੱਲਾ ਇਨਸਾਨ ਕੋਈ ਅੱਗੇ ਨਹੀਂ ਵਧਾ ਸਕਦਾ। ਤੁਸੀਂ ਇਸ ਇਲਾਕੇ ਦੇ ਚੀਦਾ ਚੀਦਾ ਬੰਦੇ, ਸਿਰ ਕੱਢ ਲੋਕ ਇੱਥੇ ਉਪਸਥਿਤ ਹੋ। ਇੱਕ ਤੋੜ ਮੱਕੀ ਦਾ, ਮੱਕੀ ਵੀ ਇੱਕ ਤੋੜ ਹੈ। ਦੇਖੋ, ਮਾਲਵੇ ਦੇ ਵਿੱਚ ਅੱਠ ਲੱਖ ਤੋਂ ਦਸ ਲੱਖ ਹੈਕਟਰ ਧਰਤੀ ਨਰਮੇ ਹੇਠ ਸੀ, ਲੇਕਿਨ ਆ ਪਿਛਲੇ ਸਾਲ ਘਟਦੇ ਘਟਦੇ, ਕੋਈ ਪਿਛਲੇ ਸਾਲ 'ਚ ਹੀ ਨਹੀਂ ਘਟ ਗਈ। ਕਿਸੇ ਇੱਕ ਸਰਕਾਰ ਨੂੰ ਮੈਂ ਜ਼ਿੰਮੇਵਾਰ ਨਹੀਂ ਠਹਿਰਾਵਾਂਗਾ। ਸਮੇਂ ਸਮੇਂ ਦੀਆਂ ਸਰਕਾਰਾਂ ਨੇ ਆਪਣੀ ਜਿਹੜਾ ਦਾਇਤਵ ਸੀ, ਕਰਮ ਸੀ, ਉਹ ਪੂਰਾ ਨਹੀਂ ਨਿਭਾਇਆ। ਸਾਡੀ ਵੀ ਸਰਕਾਰ ਰਹੀ, ਲੇਕਿਨ ਪਿਛਲੇ ਸਾਲ ਜਿਹੜੀ ਅੱਠ ਤੋਂ ਦਸ ਲੱਖ ਹੈਕਟਰ, ਇਹਦਾ ਮਤਲਬ ਵੀਹ ਪਰਸੈਂਟ ਪੰਜਾਬ ਨਰਮਾ ਬੀਜਦਾ ਸੀ, ਉਹ ਅੱਜ ਇੱਕ ਪਰਸੈਂਟ ਤੇ ਆ ਗਿਆ। ਇੱਕ ਪਰਸੈਂਟ ਤੇ, ਇੱਕ ਪਰਸੈਂਟ ਪੰਜਾਬ ਦੀ ਧਰਤੀ ਜਾਂ ਦੋ ਪਰਸੈਂਟ ਪੰਜਾਬ ਦੀ ਧਰਤੀ ਅੱਜ ਨਰਮੇ ਹੇਠ ਆ। ਵੀਰੋ ਮੇਰੇ, ਚਿੰਤਾ ਦਾ ਵਿਸ਼ਾ ਆ। ਔਰ ਕਿਸਾਨ ਦਾ ਕੋਈ ਕਸੂਰ ਨਹੀਂ। ਕਿਸਾਨ ਜੇ ਨਰਮਾ ਛੱਡ ਕੇ ਝੋਨਾ ਬੀਜਣ ਲੱਗਾ ਤੇ ਉਹਨੂੰ ਆਮਦਨ ਸੀ, ਨਰਮੇ 'ਚ ਨਰਮੇ 'ਚ ਆਮਦਨ ਸੀ, ਲੇਕਿਨ ਗੁਲਾਬੀ ਸੁੰਡੀ ਨੇ ਨਾਸ ਮਾਰ ਦਿੱਤਾ। ਜ਼ਿਮੀਂਦਾਰਾਂ ਨੇ ਆਪਣਾ ਖੜੀ ਫਸਲ ਵਾਹ ਦਿੱਤੀ। ਔਰ ਪਿਛਲੇ ਸਾਲ, ਮਰਾੜ ਸਾਹਿਬ ਕਿੱਥੇ ਆ? ਗੁਰਪ੍ਰੀਤ ਮਰਾੜ, ਇਹਨੂੰ ਮੈਂ ਜਦੋਂ ਨਰਮਾ ਤੁਸੀਂ ਅਗਸਤ ਦੇ ਵਿੱਚ ਵਾਹੁਣਾ ਚਾਲੂ ਕੀਤਾ, ਮੈਂ ਕੈਨੇਡਾ ਜਾ ਰਿਹਾ ਸੀ ਪੰਦਰਾਂ ਤਰੀਕ ਨੂੰ। ਮੈਂ ਕਿਹਾ, ਮਰਾੜ ਸਾਹਿਬ, ਤੂੰ ਮਾਲਵੇ ਦਾ ਰਹਿਣ ਵਾਲਾ, ਇਲਾਕੇ ਤੋਂ ਵਾਕਫ ਆ, ਘੱਟੋ ਘੱਟ ਇੱਕ ਸੌ ਕਿੱਲਾ ਮੱਕੀ ਤੂੰ ਮੇਰੇ ਵੱਲੋਂ ਬਿਜਾ, ਨਫਾ ਨੁਕਸਾਨ ਜ਼ਿਮੀਂਦਾਰ ਨਾਲ ਮੈਂ ਕਰੂੰਗਾ। ਲੇਕਿਨ ਕਿਸੇ ਦੇ ਕੰਨ ਤੇ ਜੂੰ ਨਹੀਂ ਰੇਂਗੀ। ਫਿਰ ਮਰਾੜ ਨਾਲ ਮੈਂ ਕੈਨੇਡਾ ਤੋਂ ਲੜਿਆ।
ਤੇ ਜਦੋਂ ਪੰਦਰਾਂ ਅਗਸਤ ਕੋਈ ਟਾਈਮ ਮੱਕੀ ਬੀਜਣ ਦਾ ਨਹੀਂ ਸੀ, ਤੇ ਇੱਕ ਸਤੰਬਰ ਨੂੰ ਅਰਨੀ ਵਾਲੇ ਪਿੰਡ, ਜ਼ਿਲ੍ਹਾ ਫਾਜ਼ਿਲਕਾ, ਉਥੇ ਸ਼ੇਰ ਨੇ ਜਦੋਂ ਵੱਢਣ ਦਾ ਟਾਈਮ ਸੀ ਉਦੋਂ ਮੱਕੀ ਬਿਜਾਤੀ। ਵੇਖੋ, ਸਤੰਬਰ ਦੇ ਵਿੱਚ ਪੰਦਰਾਂ ਦੇ ਬਾਅਦ ਮੱਕੀ ਵੱਢਣ ਦਾ ਟਾਈਮ ਹੁੰਦਾ, ਇਹਨੇ ਇੱਕ ਤਰੀਕ ਨੂੰ ਬਿਜਾਈ। ਉਹ ਜ਼ਿਮੀਂਦਾਰ ਦਾ ਝਾੜ ਪੂਰੀ ਮਿਹਨਤ ਨਾਲ ਬਿਜਾਈ, ਨਮੈਟਿਕ ਸੀਡ ਡਰਿਲ, ਉਹ ਜਿਹੜੀ ਪ੍ਰੈਸ਼ਰ ਨਾਲ ਬੀਜਦੀ ਆ ਦਾਣੇ, ਉਹ ਜਿਹੜੀ ਡਾਕਟਰ ਸਾਹਿਬ ਦੱਸ ਕੇ ਗਏ ਆ, ਉਹਦੇ ਨਾਲ ਬਿਜਾਈ ਔਰ ਉਹਨੂੰ ਪੂਰੀ ਸਪੋਰਟ ਕੀਤੀ ਤੇ ਬਾਈ ਕੁਇੰਟਲ ਉਹਦੀ ਮੱਕੀ ਨਿਕਲੀ। ਇਹ ਮੱਕੀ ਤੀਹ ਕੁਇੰਟਲ ਤੋਂ ਉੱਪਰ ਨਿਕਲੇਗੀ, ਨਿਕਲਣੀ ਚਾਹੀਦੀ ਆ, ਜਿੰਨਾ ਮਿਹਨਤੀ ਪੰਜਾਬ ਦਾ ਕਿਸਾਨ ਆ। ਔਰ ਮੈਂ ਸਮਝਾਂ ਤੇ ਤੀਹ ਕੁਇੰਟਲ ਮੱਕੀ ਨਿਕਲੇ ਔਰ ਬਾਈ ਸੌ ਜਾਂ ਚੌਵੀ ਸੌ ਰੁਪਏ ਨੂੰ ਵਿਕੇ, ਬਾਈ ਸੌ ਹੀ ਲਾਓ ਤੇ ਛਿਆਹਠ ਹਜ਼ਾਰ ਰੁਪਏ ਦੀ ਮੱਕੀ ਹੁੰਦੀ ਆ। ਚਲੋ ਤੁਸੀਂ ਦੋ ਤਿੰਨ ਚਾਰ ਪੰਜ ਕੁਇੰਟਲ ਘਟਾ ਦਿਓ ਤੇ ਸਰਕਾਰ ਦਾ ਅੱਜ ਪਰ ਏਕੜ ਦਸ ਹਜ਼ਾਰ ਰੁਪਈਆ ਬਿਜਲੀ ਦਾ ਖਰਚਾ ਆ ਰਿਹਾ। ਉਹ ਜਿਹੜਾ ਮੱਕੀ ਬੀਜੂਗਾ ਉਹ ਬਿਜਲੀ ਘੱਟ ਇਸਤੇਮਾਲ ਕਰੂਗਾ, ਅੱਵਲ ਤੇ ਨਹਿਰੀ ਪਾਣੀ ਨਾਲ ਪਾਲ ਲਊਗਾ। ਸੋ ਦਸ ਹਜ਼ਾਰ ਰੁਪਈਆ ਜ਼ਿਮੀਂਦਾਰ ਨੂੰ ਕੈਸ਼ ਸਬਸਿਡੀ ਪੰਜਾਬ ਸਰਕਾਰ ਦੇਵੇ। ਔਰ ਮੈਂ ਇਹਦੇ ਤੇ ਸੈਮੀਨਾਰ ਵੀ, ਚਿੱਠੀ ਵੀ, ਕਾਨਫਰੰਸ ਵੀ, ਪ੍ਰੈਸ ਕਾਨਫਰੰਸ ਵੀ ਕੀਤੀ ਔਰ ਸਰਕਾਰ ਨੂੰ, ਭਾਰਤ ਸਰਕਾਰ ਨੂੰ ਵੀ ਲਿਖਿਆ, ਪੰਜਾਬ ਸਰਕਾਰ ਨੂੰ ਕਿਹਾ ਭਾਰਤ ਸਰਕਾਰ ਨਾਲ ਗੱਲ ਕਰੋ ਕਿ ਪੰਦਰਾਂ ਹਜ਼ਾਰ ਉਹ ਦੇਣ, ਕਿਉਂਕਿ ਨੈਸ਼ਨਲ ਇੰਟਰਸਟ ਦੇ ਵਿੱਚ ਇਹ ਕੰਮ ਕਰ ਰਹੇ ਅਸੀਂ। ਚਲੋ ਦਿੰਦੇ ਨਹੀਂ ਦਿੰਦੇ, ਲੇਕਿਨ ਪੰਜਾਬ ਸਰਕਾਰ ਦਸ ਹਜ਼ਾਰ ਰੁਪਈਆ ਦੇ ਸਕਦੀ ਆ। ਜੇ ਪੰਜ ਦਸ ਹਜ਼ਾਰ ਰੁਪਈਆ ਉਹ ਦੇ ਦੇਣ ਤੇ ਸਾਡਾ ਬੜੇ ਆਰਾਮ ਨਾਲ ਪੈਂਹਠ ਸੱਤਰ ਹਜ਼ਾਰ ਰੁਪਏ ਦਾ ਕਿੱਲਾ ਹੋਊਗਾ ਔਰ ਪਾਣੀ ਬਚੂਗਾ। ਕਿਸਾਨ ਪੰਦਰਾਂ ਮਈ ਨੂੰ ਵੀ ਇਸ ਵਾਰ ਤੁਹਾਨੂੰ ਮੈਂ ਦੱਸਣੀ ਚਾਹੁੰਦਾ, ਮੱਕੀ ਸਪਰਿੰਗ ਮੇਜ਼, ਜਿਹਨੂੰ ਹਾੜੂ ਮੱਕੀ ਕਹਿੰਦੇ ਆ, ਉਹ ਅੱਜ ਕੱਲ੍ਹ ਲੋਕ ਲਾ ਰਹੇ ਆ, ਲੇਕਿਨ ਆਪਾਂ ਬਰਸਾਤੀ ਮੱਕੀ ਲਾਉਣੀ ਆ। ਜੇ ਸਰਕਾਰ ਜਦੋਂ ਨਰਮਾ ਬੀਜੀਦਾ ਸੀ ਸਾਨੂੰ ਨਹਿਰੀ ਪਾਣੀ ਦਿੰਦੀ ਸੀ ਤੇ ਅਸੀਂ ਨਰਮਾ ਬਿਜਾਈ ਤੋਂ ਲੈ ਕੇ ਉਹਦੀ ਦੇਖ ਰੇਖ ਲਈ ਸਮੇਂ-ਸਮੇਂ ਤੇ ਪਾਣੀ ਮਿਲਦਾ ਸੀ। ਅੱਜ ਨਰਮਾ ਤਾਂ ਹੋ ਗਿਆ ਗਾਇਬ, ਨਰਮਾ ਵੀ ਵਾਪਸ ਲਿਆਉਣਾ ਔਰ ਨਰਮੇ ਦਾ ਅਲਟਰਨੇਟਿਵ ਪਾਣੀ ਬਚਾਉਣ ਲਈ ਇੱਕ ਮੱਕੀ ਆ। ਨਾ ਕੇਵਲ ਐਥਨੋਲ, ਜਿਹੜਾ ਕਿ ਰੋਜ਼ ਦਾ ਪੰਜ ਹਜ਼ਾਰ ਏਕੜ ਮੱਕੀ ਮਤਲਬ ਡੇਢ ਲੱਖ ਦੋ ਲੱਖ ਕਿੱਲਾ ਮੱਕੀ ਐਥਨੋਲ ਫੈਕਟਰੀਆਂ ਸਾਰੀਆਂ ਮਿਲ ਕੇ ਖਾਣਗੀਆਂ, ਲੇਕਿਨ ਡੇਢ ਲੱਖ ਏਕੜ ਕਦੋਂ ਪਹੁੰਚਾਂਗੇ, ਕਿਵੇਂ ਪਹੁੰਚਾਂਗੇ, ਸ਼ੁਰੂਆਤ ਹੋਣੀ ਚਾਹੀਦੀ ਆ ਮੇਰਾ ਮਤਲਬ। ਔਰ ਖਾਲੀ ਐਥਨੋਲ ਫੈਕਟਰੀਆਂ ਨਹੀਂ, ਫੀਡ, ਸਟਾਰਚ ਔਰ ਇੱਦਾਂ ਦੇ ਬੜੇ ਹੋਰ ਕਾਰਖਾਨੇ ਜਿਹੜੇ ਮੱਕੀ ਯੂਜ਼ ਕਰਦੇ ਆ, ਪੋਲਟਰੀ 'ਚ ਜਾਂਦੀ ਆ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਜਿੱਥੇ ਮੈਂ ਤੁਹਾਨੂੰ ਇਹ ਪੱਕੀ ਮੱਕੀ ਦੀ ਗੱਲ ਕਰਦਾ, ਉੱਥੇ ਰਾਜਸਥਾਨ ਸਾਰਾ ਪਿਆ, ਮੱਧ ਪ੍ਰਦੇਸ਼ ਪਿਆ, ਇਹੋ ਜਿਹੇ ਇਲਾਕੇ ਜਿੱਥੇ ਚਾਰਾ ਨਹੀਂ ਮਿਲਦਾ, ਤੇ ਅੱਜ ਕੱਲ੍ਹ ਜਿਹੜੀਆਂ ਗੱਠਾਂ ਬਣਾ ਕੇ ਮੱਕੀ ਦੀਆਂ ਅਸੀਂ ਬਾਹਰ ਐਕਸਪੋਰਟ ਕਰ ਰਹੇ ਹਾਂ, ਉਹ ਵੀ ਇੱਕ ਬੜਾ ਵਧੀਆ ਬਿਜ਼ਨਸ ਆ। ਸੋ ਪਾਣੀ ਬਚਾਉਣ ਦੀ ਲੋੜ ਹੈ, ਪੰਜਾਬ ਬਚਾਉਣਾ ਤੇ ਪਾਣੀ ਬਚਾਓ। ਨਹੀਂ ਸਾਡੇ ਕੋਲ ਪੰਦਰਾਂ ਸਤਾਰਾਂ ਸਾਲ ਤੋਂ ਵੱਧ ਪਾਣੀ ਹੈ ਨਹੀਂ, ਇਹ ਮੁੱਕ ਜਾਣਾ। ਔਰ ਪੰਜਾਬ ਜੇ ਰੇਗਿਸਤਾਨ ਹੋ ਗਿਆ ਤੇ ਬਹੁਤ ਭਿਅੰਕਰ ਸਥਿਤੀ ਹੋਏਗੀ ਹਰ ਬੰਨਿਓ, ਹਰ ਬੰਦੇ ਨੂੰ ਇਸ ਦਾ ਨੁਕਸਾਨ ਹੋਏਗਾ। ਔਰ ਮੈਂ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ, ਸਤਾਰਾਂ ਤੋਂ ਲੈ ਕੇ ਬਾਈ ਤਾਈਂ ਅਠਾਹਠ ਸੌ ਕਰੋੜ ਰੁਪਈਆ ਬਿਜਲੀ ਦਾ ਖਰਚਾ ਆਉਂਦਾ ਸੀ ਜਿਹੜੀ ਕਿਸਾਨੀ ਨੂੰ ਦਿੱਤੀ ਜਾਂਦੀ ਸੀ। ਅੱਜ ਵੱਧ ਕੇ ਤਰਾਨਵੇਂ ਸੌ ਹੋ ਗਿਆ। ਉਦੋਂ ਜੇ ਢਾਈ ਸੌ ਤੋਂ ਤਿੰਨ ਸੌ ਤਾਈਂ ਅਸੀਂ ਗਹਿਰਾ ਪਾਣੀ ਕੱਢ ਕੇ ਤੇ ਆਪਣੀਆਂ ਫਸਲਾਂ ਸਿੰਚਦੇ ਸੀਗੇ, ਅੱਜ ਉਹ ਸਾਢੇ ਤਿੰਨ ਸੌ ਤੇ ਹੋ ਗਿਆ। ਅੱਸੀ ਸੌ ਫੁੱਟ ਥੱਲੇ ਚਲੇ ਗਏ ਸੱਤਾਂ ਪੰਜਾਂ ਸੱਤਾਂ ਸਾਲਾਂ 'ਚ। ਤੇ ਸਾਡਾ ਤਰਾਨਵੇਂ ਸੌ ਕਰੋੜ ਰੁਪਈਆ ਆ ਜਿਹੜਾ ਪਿਛਲਾ ਬਜਟ ਸੀ, ਉਹ 'ਚ ਤਰਾਨਵੇਂ ਸੌ ਕਰੋੜ ਰੁਪਈਏ ਦੀ ਸਬਸਿਡੀ ਜਿਹੜੀ ਆ ਉਹ ਸਰਕਾਰ ਨੇ ਐਗਰੀਕਲਚਰ ਸੈਕਟਰ ਨੂੰ ਦੇਣੀ ਆ। ਕਹਿਣ ਦਾ ਮਤਲਬ ਹੈ ਪਾਣੀ ਡੂੰਘਾ ਜਾ ਰਿਹਾ, ਉਸ ਪਾਣੀ ਨੂੰ ਕੱਢਣ ਲਈ ਬਿਜਲੀ ਜ਼ਿਆਦਾ ਲੱਗਣੀ ਆ, ਹਾਰਸ ਪਾਵਰ ਅਸੀਂ ਮੋਟਰਾਂ ਦੀ ਵਧਾਈ ਤੁਰੇ ਜਾਂਦੇ ਆ। ਸਾਡੀ ਲੋੜ ਆ, ਕਿਸਾਨ ਦਾ ਕਸੂਰ ਨਹੀਂ, ਲੋੜ ਹੈ। ਲੇਕਿਨ ਇਹ ਫਸਲ ਫਸਲੀ ਵਿਭਿੰਨਤਾ ਤੇ ਤਰੀਕੇ ਜਿਹੜੇ ਫਸਲ ਬੀਜਣ ਦੇ, ਝੋਨੇ ਬੀਜਣ ਦੇ, ਮੈਨੂੰ ਯਾਦ ਹੈ ਜਦੋਂ ਕੋਵਿਡ ਆਇਆ ਤੇ ਸਾਡੇ ਬਹੁਤ ਸਾਰੇ ਉਸ ਵੇਲੇ ਦੇ ਵਜ਼ੀਰਾਂ ਨੇ ਲੋਕਾਂ ਨੂੰ ਮਿਲਣਾ ਬੰਦ ਕਰ ਦਿੱਤਾ ਸੀ। ਰਾਣਾ ਉਦਣ ਵੀ ਕੋਵਿਡ ਦੌਰਾਨ ਹਰ ਰੋਜ਼ ਇੱਕ ਡੇਢ ਘੰਟੇ ਲਈ ਹਸਪਤਾਲ ਜਾਂਦਾ ਸੀ, ਸਿਵਲ ਹਸਪਤਾਲ, ਔਰ ਇੱਥੇ ਤਾਈਂ ਕਿ ਕੋਵਿਡ ਦੇ ਵਾਰਡਾਂ 'ਚ ਵੀ ਚੱਲ ਜਾਂਦਾ ਰਿਹਾ। ਕੋਵਿਡ ਨਹੀਂ ਹੋਇਆ ਯਾਰ ਉਹ, ਲੇਕਿਨ ਜਿੱਦਣ ਚੰਡੀਗੜ੍ਹ ਚਲੇ ਗਿਆ ਪੰਦਰਾਂ ਦਿਨਾਂ 'ਚ ਢਾਹ ਲਿਆ ਕੋਵਿਡ ਨੇ। ਕਹਿੰਦਾ ਤੇਰਾ ਕੰਮ ਕਮਰਿਆਂ 'ਚ ਬੈਠਣ ਦਾ ਥੋੜ੍ਹੀ ਨਾ, ਲੋਕਾਂ 'ਚ ਆ। ਸੋ ਮੇਰਾ ਕਹਿਣ ਦਾ ਮਤਲਬ ਹੈ ਉਸ ਦੌਰਾਨ ਲੇਬਰ ਭੱਜ ਗਈ। ਦੋ ਡਾਕਟਰ ਦੋ ਡਾਕਟਰਾਂ ਦਾ ਮੈਂ ਨਾਂ ਲੈਣਾ ਚਾਹਾਂਗਾ ਇੱਥੇ, Doctor Bhullar, Punjab agriculture university, ਔਰ ਡਾਕਟਰ ਗਿੱਲ, ਸੱਠ ਬੰਦੇ ਮੇਰੇ ਗੰਨੇ ਵਾਲੇ, ਜਿੱਥੇ ਜਿੱਥੇ ਮੈਂ ਗੰਨਾ ਬਿਜਾਉਂਦਾ ਸੀ, ਜਿੱਥੇ ਜਿੱਥੇ ਮੈਂ ਚੁਕੰਦਰ ਬਿਜਾਉਂਦਾ ਸੀ, ਫਰੀਦਕੋਟ ਹਲਕੇ ਤਾਈਂ ਅਸੀਂ ਕਰੀਬ ਕਰੀਬ ਸੱਠ ਸੈਮੀਨਾਰ ਕੀਤੇ। ਔਰ ਮੈਨੂੰ ਬਹੁਤ ਖੁਸ਼ੀ ਹੋਈ ਉਹਨਾਂ ਦੇ ਡਾਕਟਰਾਂ ਤੇ ਕਿ ਬੜੀ ਮਿਹਨਤ ਕੀਤੀ, ਲੋਕਾਂ ਨੂੰ ਪ੍ਰੇਰਿਤ ਕੀਤਾ। ਛੇ ਲੱਖ ਹੈਕਟਰ, ਛੇ ਲੱਖ ਹੈਕਟਰ ਪੰਜਾਬ ਦੀ ਧਰਤੀ ਦਾ ਬਾਰਾਂ ਪਰਸੈਂਟ ਏਰੀਆ, ਔਰ ਅਗਰ ਤੁਸੀਂ ਝੋਨੇ ਹੇਠ ਗੱਲ ਕਰੋ ਤੇ ਮੇਰੇ ਖਿਆਲ ਨਾਲ ਪੰਦਰਾਂ ਤੋਂ ਵੱਧ ਪਰਸੈਂਟ ਏਰੀਆ ਉਹ ਤਰ ਵੱਤਰ ਡੀ ਐਸ ਆਰ ਸਿੱਧੀ ਬਿਜਾਈ ਉਹਦੇ ਹੇਠ ਪੰਜਾਬ 'ਚ ਉਦੋਂ ਹੋਇਆ। ਉਹ ਘਟਦੇ ਘਟਦੇ ਸਾਨੂੰ ਵਧਾਉਣਾ ਚਾਹੀਦਾ ਸੀਗਾ, ਕਿਉਂਕਿ ਇਹ ਤੀਹ ਪਰਸੈਂਟ ਪਾਣੀ ਘੱਟ ਖਾਂਦਾ ਆਮ ਝੋਨੇ ਨਾਲੋਂ, ਬਿਮਾਰੀਆਂ ਝੋਨੇ ਨੂੰ ਘੱਟ ਹੁੰਦੀਆਂ। ਲੇਕਿਨ ਲੇਬਰ ਦਾ ਡਰ ਸੀ, ਲੋਕਾਂ ਨੇ ਬੀਜਿਆ। ਜਦੋਂ ਲੇਬਰ ਆਈ ਉਹ ਫੇਰ ਕੱਦੂ ਤੇ ਜਾ ਪਹੁੰਚੇ। ਅੱਜ ਕੇਵਲ ਇੱਕ ਲੱਖ ਹੈਕਟਰ ਹੈ, ਉਹ ਵੀ ਕਿਤਾਬਾਂ 'ਚ। ਮੈਨੂੰ ਇੱਥੇ ਵੀ ਸ਼ੱਕ ਹੈ ਕਿ ਜਿਹੜੀ ਇੱਕ ਲੱਖ ਹੈਕਟਰ ਦੀ ਫਿਗਰ ਆ, ਇਹ ਮਹਿਕਮਿਆਂ ਨੇ ਗਲਤ ਦਿੱਤੀ ਆ। ਦੇਖੋ, ਅਗਰ ਪੰਜਾਬ ਬਚਾਉਣਾ ਤਾਂ ਪਾਣੀ ਬਚਾਈਏ, ਕਿਸਾਨ ਬਚਾਉਣਾ ਲੰਮੀ ਉਮਰ ਲਈ ਤਾਂ ਉਹਦੀ ਫਸਲੀ ਵਿਭਿੰਨਤਾ ਲਿਆਉਣ ਦੀ ਲੋੜ ਹੈ। ਮੱਕੀ ਦੀ ਗੱਲ ਕੀਤੀ, ਮੱਕੀ ਦਾ ਬੀ ਆਪਾਂ ਜੀ ਇਹ ਪਹਿਲਾਂ ਨਰਮੇ ਤੇ, ਨਰਮੇ ਨਾਲ ਕੀ ਹੋਇਆ ਬਈ? ਸਮੇਂ-ਸਮੇਂ ਦੀਆਂ ਸਰਕਾਰਾਂ ਵਿੱਚ ਮੇਰੀ ਵੀ ਸੀ ਸਰਕਾਰ, ਮੈਂ ਕਿਸੇ ਨੂੰ ਇਹ ਨਹੀਂ ਕਹਿੰਦਾ ਕਿ ਉਸ ਵੇਲੇ ਜਿੱਥੇ ਬੋਲਗਾਰਡ ਟੂ ਆਇਆ, ਜਿਹਨੂੰ ਬੀਟੀ ਕਾਟਨ ਤੁਸੀਂ ਕਹਿੰਦੇ ਹੋ, ਉਸ ਸਮੇਂ ਨਾਲ ਆਈ ਸੀ। ਉਸ ਸਮੇਂ ਦੇ ਬਾਅਦ ਦੁਬਾਰਾ ਕਿਸੇ ਨੇ ਗੌਰ ਨਹੀਂ ਕੀਤੀ ਕਿ ਬੋਲਗਾਰਡ ਥ੍ਰੀ ਦੀ ਲੋੜ ਹੈ, ਬੋਲਗਾਰਡ ਫੋਰ ਦੀ ਲੋੜ ਹੈ, ਬੋਲਗਾਰਡ ਫਾਈਵ ਦੀ ਲੋੜ ਹੈ। ਬੋਲਗਾਰਡ ਤਿੰਨ ਹਿੰਦੁਸਤਾਨ 'ਚ ਹੈ, ਜਿਹਦੇ ਨਾਲ ਗੁਲਾਬੀ ਸੁੰਡੀ ਨਹੀਂ ਪਏਗੀ। ਜਿੱਦਾਂ ਪਹਿਲਾਂ ਅਮਰੀਕਨ ਬੋਲ ਵਾਰਮ ਪੈਂਦਾ ਸੀ, ਉਹ ਜਦੋਂ ਬੀਟੀ ਕਾਟਨ ਆਈ ਉਹ ਸਮੱਸਿਆ ਸਾਡੀ ਸੋਲਵ ਹੋ ਗਈ। ਇਸੇ ਤਰ੍ਹਾਂ ਗੁਲਾਬੀ ਸੁੰਡੀ ਆ ਨਹੀਂ ਸੀ ਸਕਦੀ। ਅਣਗਹਿਲੀ ਸਾਡੇ ਸਾਰੇ ਸਿਸਟਮ ਦੀ, ਲੈ ਕੇ ਉੱਪਰ ਤੋਂ ਐਗਰੀਕਲਚਰ ਇੰਸਪੈਕਟਰ ਤਾਈਂ, ਔਰ ਫਿਰ ਕਈ ਦਫਾ ਕਿਸਾਨ ਵੀ ਲਾਪਰਵਾਹੀ ਕਰ ਦਿੰਦਾ, ਜਿਹਦੀ ਵਜ੍ਹਾ ਨਾਲ ਇਹ ਕੰਮ ਹੋਏ। ਕਿ ਜਿੱਥੋਂ ਉਹ ਬੀ ਆਉਂਦਾ ਸੀ, ਕਦੇ ਅਸੀਂ ਜਾ ਕੇ ਇਨਸਪੈਕਸ਼ਨ ਕਰਾਈ? ਇੱਕ ਮਹਿਕਮਾ ਸੀਡ ਸਰਟੀਫਿਕੇਸ਼ਨ, ਕਿ ਕੋਈ ਵੀ ਬੀ ਤਿਆਰ ਕਰਾਂਗੇ ਤਾਂ ਸਰਟੀਫਾਈ, ਉਹਨੂੰ ਸਰਟੀਫਿਕੇਟ ਉਹ ਮਹਿਕਮਾ ਦਊਗਾ, ਐਗਰੀਕਲਚਰ ਡਿਪਾਰਟਮੈਂਟ ਐਗਰੀਕਲਚਰ ਮਿਨਿਸਟਰ ਦੇ ਥੱਲੇ ਆ, ਲੇਕਿਨ ਉਹ ਇਨਐਕਟਿਵ ਪਿਆ। ਵੀਰੋ ਮੇਰਿਓ, ਗੱਲ ਆ, ਗੱਲਾਂ ਤੇ ਬਹੁਤ ਕਰਨ ਵਾਲੀਆਂ। ਜਿੱਥੇ ਕੋਈ ਵੀ ਵੀ ਪੈਦਾ ਹੋਏ, ਚਾਹੇ ਖਰਬੂਜੇ ਦਾ ਹੋਵੇ, ਤਰਬੂਜ ਦਾ ਹੋਵੇ, ਸਬਜ਼ੀ ਦਾ ਹੋਵੇ, ਮੱਕੀ ਦਾ ਹੋਵੇ, ਆਪਣੇ ਕਪਾਹ ਹੋਵੇ, ਉੱਥੇ ਜਾ ਕੇ ਸਾਡਾ ਜਿਨ੍ਹਾਂ ਨੇ ਪੈਸੇ ਤੁਹਾਡੇ ਸਿਰ ਤੇ ਤੁਸੀਂ ਖਰਚਣੇ ਆ, ਜੇਬ ਚੋਂ ਪੈਸਾ ਤੁਹਾਡੀ ਚੋਂ ਜਾਣਾ, ਇਨਸਪੈਕਸ਼ਨ ਕਰਨਾ ਸਰਕਾਰਾਂ ਦਾ ਉਸ ਮਹਿਕਮੇ ਦਾ ਕੰਮ ਹੈ, ਲੇਕਿਨ ਅੱਜ ਤਾਈਂ ਕਿਸੇ ਨੇ ਕੰਮ ਨਹੀਂ ਕੀਤਾ। ਮੈਂ ਤਾਂ ਮੀਟਿੰਗ 'ਚ ਵੀ ਖਿੱਚਿਆ ਹੁਣ ਪਿੱਛੇ ਜਾਏ। ਸੋ ਖੈਰ ਇਹ ਨਹੀਂ ਵਿਸ਼ੇ, ਵਿਸ਼ੇ ਇਹ ਆ ਕਿ ਪੰਜਾਬ ਦਾ ਪਾਣੀ ਬਚਾਉਣਾ ਤੇ ਸਾਨੂੰ ਤਰ ਵੱਤਰ ਵਾਲਾ ਝੋਨਾ ਜਿਹੜਾ ਡਾਕਟਰ ਗਿੱਲ ਔਰ ਡਾਕਟਰ, ਅੱਛਾ ਇੱਕ ਹੋਰ ਬੜਾ ਰਿਵਾਜ ਚੱਲ ਪਿਆ, ਤੁਸੀਂ ਗੱਲ ਕਰੋ ਕੋਈ ਵੀ ਤਾਂ ਜਿਹੜੇ ਅਫਸਰ ਰਿਟਾਇਰ ਹੋਏ ਆ ਉਹ ਸਲਾਹਾਂ ਅਖਬਾਰਾਂ 'ਚ ਦਿੰਦੇ ਆ, ਔਰ ਇੱਕ ਅਫਸਰ ਤਾਂ ਉਹ ਕਹਿੰਦਾ ਡਰਿਲ ਹੀ ਮੇਰੀ ਆ, ਆਪਣੀ ਫੋਟੋ ਖਿਚਾਈ ਜਾਂਦਾ ਮੈਂ ਬਣਾਈ। ਉਹ ਤੂੰ ਨਹੀਂ ਬਣਾਈ ਭਾਈ, ਜਿਨ੍ਹਾਂ ਨੇ ਬਣਾਈ ਉਹਨਾਂ ਦਾ ਲਓ ਲਓ। ਹੁਣ ਮਹਿਕਮਾ ਡੀ ਐਸ ਆਰ ਜਾਂ ਤਰ ਤਰ ਰਾਣੇ ਦੀ ਆ, ਗਲਤ ਗੱਲ ਆ। ਉਹ ਜਿਨ੍ਹਾਂ ਨੇ ਮਿਹਨਤ ਕੀਤੀ ਡਾਕਟਰ ਗਿੱਲ ਔਰ ਡਾਕਟਰ ਭੁੱਲਰ ਨੇ, ਇਹ ਯਾਰੋ ਦੇਣ ਉਹਨਾਂ ਦੀ, ਧੰਨਵਾਦ ਉਹਨਾਂ ਦਾ ਕਰੀਏ ਆਪਾਂ। ਸੋ ਬੱਲੇ ਬੱਲੇ ਕਰਾਉਣ ਲਈ ਹੁਣ ਬੜਿਆਂ ਨੇ ਆਉਣਾ। ਜਿੱਦਣ ਦੀ ਪਾਣੀ ਦੀ ਗੱਲ ਕਰਨੀ ਚਾਲੂ ਕੀਤੀ ਆ, ਲੇਖ ਤੇ ਲੇਖ, ਮੈਨੂੰ ਖੁਸ਼ੀ ਇਸ ਗੱਲ ਦੀ ਆ ਕਿ ਲੋਕ ਜਾਗੇ ਆ ਤੇ ਆਪਾਂ ਸਾਰੇ ਜਾਗੀਏ, ਪਾਣੀ ਬਚਾਈਏ, ਆਪਣਾ ਨਰਮਾ ਬੈਲਟ ਬਚਾਈਏ। ਔਰ ਨਰਮਾ ਬੈਲਟ ਦੇ ਨਾਲ ਨਾਲ ਦੇਖੋ ਕਿਸਾਨੀ ਔਰ ਕਿਸਾਨ ਦੇ ਨਾਲ ਮਜ਼ਦੂਰ ਜੁੜਿਆ, ਲੇਕਿਨ ਸਾਡੇ ਜੇ ਚੁਗਾਈ ਬੰਦ ਹੋ ਗਈ ਤੇ ਉਹਨਾਂ ਦੇ ਰੁਜ਼ਗਾਰ ਡਾਊਨ ਆਇਆ। ਜੇ ਜਿਨਿੰਗ ਮਿੱਲਾਂ ਜਿਨ੍ਹਾਂ ਨੇ ਇੰਨੇ ਇੰਨੇ ਪੁਰਾਣੇ ਸ਼ਾਹੂਕਾਰ ਸੀਗੇ ਉਹਨਾਂ ਦੇ ਕਾਰਖਾਨੇ ਬੰਦ ਹੋਏ ਤਾਂ ਵੀ ਪੰਜਾਬ ਦਾ ਨੁਕਸਾਨ ਹੋਇਆ। ਜੇ ਜਿਨਿੰਗ ਮਿੱਲਾਂ ਬੰਦ ਰਹਿ, ਮੈਂ ਚਾਰ ਸੌ ਪੰਜਾਹ ਜਿਨਿੰਗ ਮਿੱਲਾਂ ਸੀਆਂ, ਅੱਜ ਗਲਤੀ ਦੇ ਨਾਲ ਮੈਂ ਉਹਨਾਂ 'ਚ ਬੈਠਾ ਭਾਸ਼ਣ ਦਿੰਦਾ ਕਹਿ ਗਿਆ ਕਿ ਪੰਜਾਹ ਰਹਿ ਗਈਆਂ, ਉਹ ਕਹਿੰਦੇ ਤੇਰੀ ਫਿਗਰ ਗਲਤ ਹੈ, ਤੀਹ ਆ, ਔਰ ਤੀਹਾਂ 'ਚੋਂ ਵੀ ਪੰਦਰਾਂ ਇਸ ਵਾਰ ਬੰਦ ਹੋ ਜਾਣਗੀਆਂ, ਇਹਦਾ ਮਤਲਬ ਸਿਫਰ ਹੋ ਜਾਏਗਾ ਕੰਮ। ਜੇ ਜਿਨਿੰਗ ਮਿੱਲਾਂ ਨਹੀਂ ਤਾਂ ਸਪਿਨਿੰਗ ਮਿੱਲਾਂ, ਜਿਹੜਾ ਇੰਨਾ ਤੁਹਾਡਾ ਕਾਟਨ ਪੰਜਾਬ ਦਾ ਉਹ ਲੋਕ ਇਸਤੇਮਾਲ ਕਰਦੇ ਸੀ ਉਹ ਵੀ ਬੰਦ। ਉਦੋਂ ਅੱਗੇ ਜੇ ਪੰਜਾਬ ਦੀ ਗੱਲ ਕਰ ਲਈਏ ਤੇ ਪੰਜਾਬ ਜਾਂ ਕੋਈ ਵੀ ਸੂਬਾ ਉਹਦੀ ਇਕਨੋਮੀ ਉਹ ਟੈਕਸ ਤੇ ਚੱਲਦੀ ਆ, ਚਾਹੇ ਜੀ ਐਸ ਟੀ ਹੋਵੇ, ਹੁਣ ਤਾਂ ਜੀ ਐਸ ਟੀ ਰਹਿ ਗਿਆ। ਜਿਹੜਾ ਸਾਡੇ ਇੱਥੇ ਧਾਗਾ, ਧਾਗੇ ਦੇ ਬਾਅਦ ਕੱਪੜੇ, ਕੱਪੜੇ ਦੇ ਬਾਅਦ ਪੂਰਾ ਉਹਦੀ ਫੈਸ਼ਨ, ਫੀਲਡ ਟੂ ਫੈਸ਼ਨ। ਬੰਦੇ ਨੇ ਮੈਨੂੰ ਗੁਪਤਾ ਜੀ ਨੇ ਦੱਸਿਆ, ਕਹਿੰਦਾ ਮੇਰਾ ਸੋਚ ਆ ਕਿ ਖੇਤ ਤੋਂ ਫੈਸ਼ਨ ਤਾਈਂ ਜੇ ਝੱਗਾ ਪਾਇਆ ਉੱਥੇ ਤਾਈਂ ਗੱਲ ਹੋਣੀ ਚਾਹੀਦੀ ਆ। ਕਾਟਨ ਤੁਸੀਂ ਉਗਾਓ, ਜਿਨਿੰਗ ਹੋਵੇ, ਸਪਿਨਿੰਗ ਹੋਵੇ, ਡਾਈਂਗ ਹੋਵੇ, ਫਿਰ ਰੁਜ਼ਗਾਰ ਮਿਲੇਗਾ ਔਰ ਪੰਜਾਬ ਸੂਬੇ ਨੂੰ ਤਰੱਕੀ ਹੋਏਗੀ। ਮੈਂ ਲੰਬਾ ਨਾ ਬੋਲਦਾ ਹੋਇਆ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਤੁਸੀਂ ਕਹੋ ਵੀ ਰਾਣਾ ਐਵੇਂ ਮਾਰੀ ਜਾਂਦਾ, ਇਹ ਗੱਲਾਂ ਮੈਂ ਵਿਧਾਨ ਸਭਾ 'ਚ ਵੀ ਕਰਦਾ ਰਿਹਾ। ਤੁਹਾਡੇ ਇੱਥੇ ਦੇ, ਚਲੋ ਮੈਂ ਨਾਂ ਨਹੀਂ ਲੈਣਾ ਕਿਸੇ ਦਾ ਵੀ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਅਗਰ ਜ਼ਿਮੀਂਦਾਰ ਨੂੰ ਖੁਸ਼ਹਾਲ ਕਰਨਾ ਤੇ ਉਹਨੂੰ ਉਦਯੋਗ, ਐਂਟਰਪ੍ਰੈਨਿਓਰ ਅੰਗਰੇਜ਼ੀ 'ਚ ਕਹਿੰਦੇ ਆ, ਸਨਅਤਕਾਰ ਕਹਿੰਦੇ ਆ, ਜਾਂ ਕਾਰੋਬਾਰ 'ਚ ਪਾਉਣਾ ਪਊਗਾ। ਅਗਰ ਜ਼ਿਮੀਂਦਾਰ ਨੇ ਬਚਣਾ, ਵੇਖੋ ਕੁਝ ਵੀ ਨਹੀਂ ਲੱਗਣਾ। ਔਰ ਮੈਨੂੰ ਸਵਾਲ ਜਵਾਬ ਕਰਿਓ ਇਹਦੇ ਤੇ, ਜਿੰਨੀਆਂ ਮੈਂ ਗੱਲਾਂ ਕੀਤੀਆਂ ਜਵਾਬ ਤੁਹਾਡਾ ਦੇ ਕੇ ਜਾਊਂਗਾ। ਦੇਖੋ, ਅਗਰ ਕਿਸਾਨ ਨੂੰ ਬਚਾਉਣਾ ਤੇ ਉਹਨੂੰ ਕਿਸੇ ਨਾ ਕਿਸੇ ਕਿੱਤੇ 'ਚ ਪਾਓ। ਜੇ ਬਹੁਤ ਵੱਡੇ ਵੱਡੇ ਸਨਅਤਕਾਰ ਊਰਜਾ ਤੋਂ ਬਿਜਲੀ ਪੈਦਾ ਕਰ ਸਕਦੇ ਆ, ਕਰਦੇ ਆ ਨਾ,
ਤੇ ਕਿਸਾਨ ਨੂੰ ਕਿਉਂ ਨਾ ਮਦਦ ਕਰੀਏ ਕਿ ਯਾਰ ਉਹ ਆਪਣੇ ਟਿਊਬਵੈੱਲ ਚਲਾਉਣ ਲਾਇਕ
ਕਰ ਦੇਵੇ, ਪੰਜਾਂ ਸਾਲਾਂ 'ਚ ਪੈਸੇ ਪੂਰੇ ਹੋ ਜਾਣਗੇ। ਔਰ ਜਿਹੜਾ ਨੌ ਹਜ਼ਾਰ ਕਰੋੜ ਰੁਪਈਆ ਸਾਡੇ ਤੇ ਅਹਿਸਾਨ ਹੈ ਕਿ ਵੀ ਪੰਜਾਬ ਸਰਕਾਰ ਦਾ ਅਸੀਂ,
ਇਸਤੇਮਾਲ ਕਰਦੇ ਆ, ਹਾਂਜੀ, ਉਹ ਉਹ ਵੀ ਪੂਰਾ ਹੋ ਜਾਊਗਾ ਪੰਜਾਂ ਸਾਲਾਂ 'ਚ। ਗੱਲ ਤਾਂ ਸੋਚ ਦੀ ਆ, ਰੌਲਾ ਬੜਾ ਪਾਇਆ।
ਲੇਕਿਨ ਮੇਰੇ ਵਾਲਿਆਂ ਨੇ ਵੀ ਮੇਰੀ ਨਹੀਂ ਸੁਣੀ। ਤੁਸੀਂ ਵਿਧਾਨ ਸਭਾ 'ਚ ਵੇਖ ਲਓ ਰਿਕਾਰਡ ਚੱਕ ਕੇ,
ਰਾਣਾ ਉਦਣ ਵੀ ਇੱਕ ਇਹ ਗੱਲ ਕਹਿੰਦਾ ਸੀ ਵੀ ਕਿਸਾਨ ਉਦਯੋਗਪਤੀ ਬਣਨਾ ਚਾਹੀਦਾ, ਤੇ ਪਿੱਛੇ ਰਾਜ ਹੈ।
ਦੋ ਹਜ਼ਾਰ ਬਾਰਾਂ 'ਚ ਜਦੋਂ ਜਾਪਿਆ ਕਿ ਵੀ ਸਾਡੀ ਸਰਕਾਰ ਬਣਨੀ ਆ, ਮੈਂ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਆ ਗੱਲ ਕੀਤੀ। ਕਹਿੰਦੇ ਦੱਸ ਕੀ ਪ੍ਰੋਗਰਾਮ ਹੈ? ਮੈਂ ਕਿਹਾ ਤੁਹਾਨੂੰ ਦੱਸਿਆ, ਤੁਸੀਂ ਭਾਸ਼ਣ ਦੇ ਦੇਣਾ। ਤੇ ਫਿਰ ਤਾਂ ਤੁਸੀਂ ਕੀਤਾ ਨਾ, ਸਰਕਾਰ ਬਣਾਓ ਤਾਂ ਫਿਰ ਮੈਂ ਦੱਸੂ। ਮੈਂ ਚੁੱਪ ਹੋ ਗਿਆ, ਸਰਕਾਰ ਬਣੀ ਨਹੀਂ। ਤੇ ਚੌਦਾਂ 'ਚ ਮੋਦੀ ਸਾਹਿਬ ਕਹਿੰਦੇ ਵੀ ਮਲਟੀਨੈਸ਼ਨਲ, ਕਿ ਵਿਦੇਸ਼ ਦੀਆਂ ਕੰਪਨੀਆਂ ਆਓ, ਆ ਕੇ ਇੱਥੇ ਸੋਲਰ ਲਾਓ। ਆ ਗਈਆਂ ਬਈ। ਫਿਰ ਉਹਨਾਂ ਨੇ ਕਿਹਾ ਵੀ ਵੱਡੇ ਉਦਯੋਗਪਤੀ ਹਿੰਦੁਸਤਾਨ ਵਾਲੇ ਉਹ ਵੀ ਆ ਜਾਓ, ਉਹ ਵੀ ਆ ਗਏ। ਮੈਂ ਕਿਹਾ ਰਾਣੇ,
ਕੋਈ ਅਕਲ ਕੱਲਾ ਅਕਲਮੰਦ ਤੂੰ ਨਹੀਂ, ਆਪਣੇ ਦਿਲ 'ਚ ਕਰਤੇ ਰੱਖੇਗਾ ਇਹ ਗੱਲ। ਫਿਰ ਮੈਂ ਚਿੱਠੀ ਲਿਖੀ ਮੋਦੀ ਸਾਹਿਬ ਨੂੰ, ਦਿਖਾਊਂਗਾ ਮੈਂ ਤੁਹਾਨੂੰ, ਔਰ ਮੈਂ ਇਹਦਾ ਜ਼ਿਕਰ ਬੜੀ ਵਾਰ ਕਰ ਚੁੱਕਿਆ, ਵਿਧਾਨ ਸਭਾ 'ਚ ਵੀ ਕਰ ਚੁੱਕਿਆ। ਦੋ ਹਜ਼ਾਰ
ਪੰਦਰਾਂ ਦੇ ਵਿੱਚ ਮੈਂ ਚਿੱਠੀ ਦੋ ਹਜ਼ਾਰ ਪੰਦਰਾਂ ਚਿੱਠੀ ਲਿਖੀ ਮੋਦੀ ਸਾਹਿਬ ਨੂੰ। ਮੈਂ ਮੋਦੀ ਸਾਹਿਬ ਅਗਰ ਕਰਨਾ ਸੋਲਰ ਤੇ ਸਨ ਆਫ the soil, ਧਰਤੀ ਦੇ ਪੁੱਤਰ ਨੂੰ ਮੌਕਾ ਦਿਓ। ਧਰਤੀ ਦਾ ਪੁੱਤਰ ਤੁਸੀਂ ਬੈਠੇ ਹੋ ਸਾਹਮਣੇ ਜ਼ਮੀਨਾਂ ਵਾਲੇ, ਚਾਹੇ ਕਿੱਲਾ ਹੈ ਚਾਹੇ ਦਸ ਕਿੱਲੇ ਆ, ਭਾਈ ਇਹਨਾਂ ਨੂੰ ਮੌਕਾ ਦਿਓ। ਔਰ ਫਿਰ ਮੈਂ ਬੜੀ ਵਾਰ ਆਪਣੇ ਵਾਲਿਆਂ ਨੂੰ ਵੀ ਕਿਹਾ, ਲੈ ਕਿਸੇ ਨੇ ਮੇਰੀ ਸੁਣੀ ਨਹੀਂ। ਮੈਂ ਮੈਂ ਕਿਹਾ ਵੀ ਇੱਕ ਵੀਹ ਕਰੋੜ ਰੁਪਈਆ ਦੇ ਦਿਓ, ਇੱਕ ਸਬ ਸਟੇਸ਼ਨ ਤੇ ਮੈਂ ਕਰਕੇ ਦਿਖਾ ਦਿੰਦਾ। ਵੀਹ ਕਰੋੜ ਨਹੀਂ ਮਿਲਿਆ। ਲੇਕਿਨ ਅਗਰ ਕਿਸਾਨ ਨੂੰ ਬਚਾਉਣਾ ਔਰ ਕਿਸਾਨ ਦੀ ਤਰੱਕੀ ਆਪਾਂ ਚਾਹੁੰਦੇ ਹਾਂ, ਮਜ਼ਦੂਰ ਦੀ ਤਰੱਕੀ ਚਾਹੁੰਦੇ ਹਾਂ, ਔਰ ਸਬਸਿਡੀਆਂ ਖਤਮ ਕਰਨ ਦੀ ਕੱਲ੍ਹ ਇੱਕ ਸਟੇਜ ਸੀ, ਉੱਥੇ ਵੀ ਗੱਲ ਚੱਲੀ, ਇਹ ਇੱਦਾਂ ਨਹੀਂ ਖਤਮ ਹੋਣੀ। ਇਹ ਜਿਹੜੀ ਚੀਜ਼ ਦੇ ਦਿੱਤੀ ਉਹ ਕੋਈ ਵਾਪਸ ਨਹੀਂ ਲੈ ਸਕਦਾ।
ਅਗਰ ਸਾਧਨ ਬਣਾਏ ਜਾਣ ਤੇ ਸਬਸਿਡੀ ਵੀ ਖਤਮ ਹੋ ਸਕਦੀ ਹੈ। ਜਦ ਸਾਡੇ ਘਰ ਮੱਝ ਹੋਊਗੀ, ਅਸੀਂ ਬਾਹਰ ਦੁੱਧ ਲੈਣ ਥੋੜ੍ਹਾ ਨਾ ਜਾਵਾਂਗੇ, ਪੈਸੇ ਥੋੜ੍ਹੀ ਨਾ ਖਰਚਾਂਗੇ, ਕਿਸੇ ਦੇ ਸਿਰ ਤੇ ਥੋੜ੍ਹਾ ਨਾ ਦੁੱਧ ਪੀਆਂਗੇ। ਸਾਡੇ ਘਰ ਬਿਜਲੀ ਬਣੂਗੀ, ਪਹਿਲਾਂ ਅਸੀਂ ਇਸਤੇਮਾਲ ਕਰਾਂਗੇ, ਬਾਕੀ ਦੀ ਸਟੇਟ ਗ੍ਰਿਡ ਤੇ ਜਾਏਗੀ ਔਰ ਪੰਜਾਂ ਸਾਲਾਂ 'ਚ ਪੈਸੇ ਪੂਰੇ ਹੋਣਗੇ, ਪੰਜਾਂ 'ਚ। ਸੋਚ ਹੈ, ਪੰਜਾਬ ਚੱਲੂਗਾ ਇੱਕ ਸੋਚ ਨਾਲ, ਔਰ ਉਹ ਸੋਚ ਨੂੰ ਅੱਗੇ ਵਧਾਉਣ ਲਈ ਵੀਰੋ ਇਕੱਲਾ ਕੋਈ ਕੁਝ ਨਹੀਂ ਕਰ ਸਕਦਾ। ਚਾਹੇ ਮਜ਼ਦੂਰ ਹੈ, ਚਾਹੇ ਕਿਸਾਨ ਹੈ, ਚਾਹੇ ਵਪਾਰੀ ਹੈ, ਚਾਹੇ ਮੁਲਾਜ਼ਮ ਹੈ, ਆਪਾਂ ਸਾਰਿਆਂ ਨੂੰ ਸਿਰ ਜੋੜ ਕੇ, ਮੁੱਦੇ ਹੋਰ ਬੜੇ ਨੇ ਪੰਜਾਬ ਦੇ, ਅੱਜ ਕੇਵਲ ਖੇਤ ਖੇਤ ਕਿਸਾਨ ਦਾ, ਉਹਦੀ ਫਸਲੀ ਵਿਭਿੰਨਤਾ ਦਾ ਤੇ ਉਹਨੇ ਕਿਵੇਂ ਤਰੱਕੀ ਕਰਨੀ ਆ, ਆਪਣਾ ਮਨ ਮੈਂ ਤੁਹਾਡੇ ਨਾਲ ਸਾਂਝਾ ਕਰਨ ਆਇਆ ਸੀ। ਮੱਕੀ ਬੀਜੋਗੇ ਦੋ ਸਾਲ ਇੱਕ ਹਲੋ ਪ੍ਰੈਸ ਵਾਲੇ ਵੀਰ ਕਿੱਧਰ ਆ? ਓਹੋ, ਆ ਤਾਂ ਇੱਧਰ ਆ ਤਾਂ ਕਿਆ ਬਾਤ ਹੈ ਵੀਰ, ਠੀਕ ਹੋ? ਇੱਕ ਗੱਲ ਛਾਪ ਦਿਓ ਅੱਜ, ਸਰਕਾਰਾਂ ਮੂੰਗੀ ਦੀ ਐਮਐਸਪੀ ਦੇਣ ਤੋਂ ਮੁੱਕਰ ਜਾਂਦੀਆਂ। ਦੋ ਸਾਲ ਦੀ ਮੇਰੀ ਗਰੰਟੀ, ਦੋ ਸਾਲ ਦੀ, ਜਿਹੜਾ ਸਾਲ ਬਰਸਾਤੀ ਮੱਕੀ ਬੀਜੋਗੇ, ਅਗਲੇ ਸਾਲ ਬਰਸਾਤੀ ਮੱਕੀ ਬੀਜੋਗੇ, ਰਾਣਾ ਗਰੰਟੀ ਕਰਦਾ ਕਿ ਵੀ ਤੁਹਾਨੂੰ ਐਮਐਸਪੀ ਮੈਂ ਦਊਂਗਾ। ਕਹੋ ਸਰਕਾਰ ਨੂੰ ਯਾਰੋ, ਹੌਸਲੇ ਨਾਲ ਚੱਲਦਾ ਕੰਮ, ਹੌਸਲੇ ਨਾਲ ਚੱਲਦਾ। ਔਰ ਜਦ ਤਾਈਂ ਤੁਹਾਨੂੰ ਐਮਐਸਪੀ ਦੀ ਗਰੰਟੀ ਨਾ ਹੋਈ, ਤੁਸੀਂ ਮੱਕੀ ਨਹੀਂ ਬੀਜਣੀ, ਇਹ ਮੈਨੂੰ ਵੀ ਪਤਾ। ਸੋ ਗੱਲ ਆ, ਸਰਕਾਰ ਅੱਗੇ ਆਵੇ, ਸਾਨੂੰ ਬੰਨੇ, ਜੇ ਰਾਣਾ ਕਹਿ ਰਿਹਾ ਤਾਂ ਬੰਨੇ ਕਿ ਕਰ ਦਸਤਖਤ ਇੱਥੇ, ਤੇ ਸਰਕਾਰ ਵੀ ਕਰੇ ਦਸਤਖਤ ਕਿ ਦਸ ਹਜ਼ਾਰ ਰੁਪਏ ਕਿੱਲਾ ਸਰਕਾਰ ਦੇਗੀ ਜਿਹੜਾ ਤੁਸੀਂ ਬਿਜਲੀ ਦੀ ਘੱਟ ਖਪਤ ਕਰਨੀ ਆ। ਸੋ ਗੱਲਾਂ ਬਹੁਤ ਨੇ, ਫੇਰ ਕਰਾਂਗੇ। ਅੱਜ ਮਾਲਵੇ ਦੀ ਧਰਤੀ ਤੇ ਪਹਿਲੀ ਵਾਰ ਆਉਣ ਦਾ ਮੌਕਾ ਮਿਲਿਆ ਔਰ ਦਿਲ ਖੁਸ਼ ਹੋ ਗਿਆ ਤੁਹਾਡਾ ਵਿਸ਼ਾਲ ਹਿਰਦੇ ਵੇਖ ਕੇ। ਹਾਂਜੀ, ਤੁਸੀਂ ਯਾਰੋ ਮਾਲਵੇ ਵਾਲੇ ਜਦੋਂ ਤੁਰਦੇ ਆ ਫਿਰ ਇਹਨਾਂ ਨੂੰ ਕੋਈ ਡੱਕ ਨਹੀਂ ਸਕਦਾ। ਅਗਰ ਕਿਸਾਨ ਸੰਘਰਸ਼ ਦੀ ਗੱਲ ਕਰੀਏ ਤਾਂ ਵੀ ਮਾਨਸੇ ਵਾਲਿਓ, ਬਠਿੰਡੇ ਵਾਲਿਓ, ਇਹ ਬਈ ਤੁਸੀਂ ਕਾਮਯਾਬ ਕੀਤਾ, ਤੇ ਜੇ ਪੰਜਾਬ ਨੂੰ ਅੱਗੇ ਲਿਜਾਣਾ ਤੇ ਉਹ ਵੀ ਤੁਸੀਂ ਲਿਜਾਣਾ। ਇਹਦੇ ਲਈ ਆਪਾਂ ਸਾਰੇ ਸਿਰ ਜੋੜ ਕੇ ਤੁਰ ਪਈਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਯਾਰੋ ਮੇਰੇ ਖਿਆਲ ਨਾਲ ਮੈਂ ਮੈਂ ਐਮਐਸਪੀ ਵਾਲੀ ਗੱਲ ਕਲੀਅਰ ਹੋ ਗਈ, ਹੋ ਗਈ ਵੀਰ। ਹੁਣ ਸਵਾਲ ਜਿਹੜਾ ਮਰਜ਼ੀ ਪੁੱਛੋ, ਜਵਾਬ ਐਵੇਂ ਗੱਲਾਂ ਨਾਲ ਨਹੀਂ, ਗੱਲਾਂ ਨਾਲ ਕਲਾ ਨਹੀਂ ਬਣਾਇਆ।
ਆਪਾਂ ਕੰਮ ਕਰਕੇ ਇੱਥੇ ਪਹੁੰਚੇ ਆ। ਜੇ ਮੈਂ ਪਹੁੰਚ ਸਕਦਾ ਯਾਰਾ, ਮੈਂ ਵੀ ਵੱਟਾਂ ਤੇ ਤੁਰਿਆ ਫਿਰਦਾ ਸੀ ਤੁਹਾਡੇ ਵਾਂਗਰ, ਤੇ ਮੈਂ ਕਿੱਥੇ ਠੀਕ ਹੈ, ਮਾਲਕ ਦੇ ਰਿਹਾ ਤੇ ਤੁਹਾਨੂੰ ਕਿਉਂ ਨਹੀਂ ਦੇਊਗਾ? ਲੇਕਿਨ ਗੱਲ ਹੈ, ਤੁਹਾਨੂੰ ਸੇਧ ਦੇਣ ਵਾਲਾ ਬੰਦਾ ਚਾਹੀਦਾ। ਸੋ ਵੀਰੋ ਮੇਰਿਓ, ਵਾਧੂ ਘਾਟੂ ਜੇ ਮੈਂ ਕੋਈ ਗੱਲ ਕਰ ਗਿਆ ਵਾਂ, ਕਿਸੇ ਦੀ ਸ਼ਾਨ ਦੇ ਖਿਲਾਫ ਗੱਲ ਕਰ ਗਿਆ ਵਾਂ, ਤਾਂ ਖਿਮਾ ਦਾ ਜਾਚਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।